ਸਤਿ ਸ੍ਰੀ ਅਕਾਲ ਜੀ। ਮੈਂ ਬੀਬੀ ਬੀਰੋ ਜੈਤੋ ਮੰਡੀ ਤੋਂ। ਅੱਜ ਆਪਾਂ ਗੱਲ ਕਰਾਂਗੇ ਬਿਰਧ ਗੁਟਕਾ ਸਾਹਿਬ, ਉਹਨਾਂ ਦਾ ਕੀ ਕਰਨਾ। ਤਾਂ ਜਿਹੜੇ ਕੰਘੇ ਆ ਜਾਂ ਕਿਰਪਾਨਾਂ ਟੁੱਟ ਜਾਂਦੀਆਂ, ਕੜੇ ਟੁੱਟ ਜਾਂਦੇ, ਖਰਾਬ ਹੋ ਜਾਂਦੇ, ਉਹਨਾਂ ਦਾ ਕੀ ਕਰਨਾ। ਮੈਂ ਆਪਣੇ ਤਜਰਬੇ ਦੇ ਹਿਸਾਬ ਨਾਲ ਤੁਹਾਨੂੰ ਦੱਸਾਂਗੀ, ਕਿਉਂਕਿ ਮੈਂ ਗੁਰਦੁਆਰਾ ਗੰਗਸਰ ਵਿੱਚ SGPC ਦਾ ਗੁਰਦੁਆਰਾ, ਉੱਥੇ ਡਿਊਟੀ ਕਰਦੀ ਰਹੀ ਹਾਂ। ਮੇਰੀ ਡਿਊਟੀ ਲੱਗੀ ਸੀ ਲਿਟਰੇਚਰ ਹਾਊਸ ਤੇ ਧਾਰਮਿਕ ਪੁਸਤਕਾਂ, ਉੱਥੇ ਡਿਊਟੀ ਲੱਗੀ ਹੋਈ ਸੀ ਮੇਰੀ। ਮੇਰੀ ਡਿਊਟੀ ਇਹ ਸੀ ਕਿ ਤੁਸੀਂ ਬਿਰਧ ਗੁਟਕੇ ਤੁਸੀਂ ਫੜ ਕੇ ਰੱਖਣੇ ਆ ਸੰਭਾਲ ਕੇ। ਸਾਡੇ ਕੋਲ ਬਹੁਤ ਅਲਮਾਰੀਆਂ ਬਣੀਆਂ ਹੋਈਆਂ ਸੀ। ਬਿਰਧ ਗੁਟਕਾ ਸਾਹਿਬ ਤੇ ਜਿਹੜੇ ਰਸਾਲੇ ਆਉਂਦੇ ਕਈ ਵਾਰੀ, ਉਹਨਾਂ 'ਚ ਬਾਣੀ ਲਿਖੀ ਹੁੰਦੀ ਹੈ। ਗੁਟਕਾ ਸਾਹਿਬ ਅਲੱਗ ਤੇ ਜਿਹੜੇ ਰਸਾਲੇ ਸੀ ਉਹ ਅਸੀਂ ਅਲੱਗ ਪੈਕਿੰਗ ਕਰਕੇ ਰੱਖ ਦਿੰਦੇ ਸੀ। ਕਈ ਸੰਗਤਾਂ ਆਪਣੇ ਉਹ ਲੈ ਆਉਂਦੀਆਂ ਸੀ ਨਾਲ ਕਿਰਪਾਨਾਂ ਟੁੱਟੀਆਂ ਹੋਈਆਂ, ਡੋਰੀ ਵਾਲੀ ਕਿਰਪਾਨ ਤੇ ਕੰਘੇ ਵੀ ਲੈ ਆਉਂਦੇ ਸੀ। ਉਹ ਵੀ ਅਸੀਂ ਰੱਖ ਲੈਂਦੇ ਸੀ। ਉਹ ਵੀ ਅਸੀਂ ਰੱਖ ਲੈਂਦੇ ਸੀ, ਉਹ ਅੱਡ ਲਿਫਾਫਿਆਂ 'ਚ ਪਾ ਕੇ ਰੱਖ ਲੈਂਦੇ ਸੀ। ਫਿਰ ਜਦੋਂ ਉਹ ਜਾਂਦੇ ਸੀ, ਗੱਡੀ ਆਉਂਦੀ ਹੁੰਦੀ ਏ, ਉਹ ਗੱਡੀ ਫਿਰ ਸਾਰਾ ਗੁਟਕਾ ਸਾਹਿਬ, ਬਿਰਧ ਤੇ ਜਿੰਨਿਆਂ ਵੀ ਕੜੇ ਹੁੰਦੇ ਸੀ, ਕਿਰਪਾਨਾਂ ਹੁੰਦੀਆਂ ਸੀ, ਕੰਘੇ ਹੁੰਦੇ ਸੀ, ਉਹ ਅਸੀਂ ਸਾਰਾ ਕੁਛ ਅੱਡ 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 ਸੈਟਿੰਗ ਕਰਕੇ ਫਿਰ ਮੁੰਡਿਆਂ ਨੇ ਰੱਖ ਦੇਣਾ ਸਾਰਾ ਸਮਾਨ ਤੇ ਉੱਥੇ ਫਿਰ ਸੰਸਕਾਰ ਵਾਸਤੇ ਲੈ ਜਾਂਦੇ ਹੁੰਦੇ ਸੀ। ਤੇ ਜੇ ਨਹੀਂ ਤੁਸੀਂ ਉਹ ਕੰਘਾ ਸਾਹਿਬ, ਕਈ ਵਾਰੀ ਇੱਕ ਦੋ ਕੰਘੇ ਹੋਣ ਤੇ ਸੰਸਕਾਰ ਕਰੇ ਬੰਦਾ, ਉਹਨਾਂ ਨੂੰ ਕੜਾਹੀ 'ਚ ਰੱਖ ਕੇ ਤੇ ਉਹਨਾਂ ਦਾ ਸੰਸਕਾਰ ਕਰ ਦਿਓ। ਉਹਦੇ ਵਿੱਚ ਫਿਰ ਪਾਣੀ ਪਾ ਕੇ ਗਮਲਿਆਂ ਨੂੰ ਪਾ ਦਿਓ। ਹੋਰ ਤਾਂ ਆਪਾਂ ਕੀ ਕਰ ਸਕਦੇ ਹਾਂ। ਪਰ ਕੜੇ ਤੁਸੀਂ ਕਿੱਥੇ ਦੇਣ ਜਾਓਗੇ, ਇੱਕ ਦੋ ਕੜੇ ਜਾਂ ਕਿਵੇਂ ਵੀ। ਕੜੇ ਇਕੱਠੇ ਕਰੀ ਜਾਓ ਤੇ ਕਿਰਪਾਨਾਂ ਵੀ ਰੱਖੀ ਜਾਓ। ਤੇ ਕਿਰਪਾਨਾਂ ਤਾਂ ਇੰਨੀਆਂ ਹੁੰਦੀਆਂ ਹੀ ਨਹੀਂ ਗੀਆਂ, ਜਾਂ ਡੋਰੀ ਵਾਲੀ ਕਿਰਪਾਨ ਤੇ ਜਾਂ ਕਿਰਪਾਨ ਟੁੱਟ ਜਾਂਦੀ ਕਈ ਵਾਰ, ਕਈ ਵਾਰ ਪੁਰਾਣੀ ਹੋ ਜਾਂਦੀ, ਖਰਾਬ ਹੋ ਜਾਂਦੀ ਹੈ। ਉਹ ਤੁਸੀਂ ਗੁਰਦੁਆਰਾ ਸਾਹਿਬ ਹੀ ਦੇ ਦਿਆ ਕਰੋ, ਬਿਰਧ ਗੁਟਕਾ ਸਾਹਿਬ ਵੀ ਦੇ ਦਿਆ ਕਰੋ। ਜਿਹੜੇ ਗੁਰੂ ਪਿਆਰੇ ਕੰਘੇ ਲੈਂਦੇ ਨਾ, ਕੰਘੇ ਬੜੀ ਛੇਤੀ ਉਹਦੇ ਦੰਦੇ ਟੁੱਟ ਜਾਂਦੇ ਆ। ਜਦ ਤੁਸੀਂ ਕੰਘੇ ਲੈਂਦੇ ਹੋ ਨਾ, ਉਹਨਾਂ ਨੂੰ ਤੇਲ ਵਿੱਚ ਪਾ ਕੇ ਰੱਖ ਦਿਆ ਕਰੋ। ਚਾਰ ਪੰਜ ਕੰਘੇ ਇਕੱਠੇ ਲਿਆ ਕਰੋ, ਨਹੀਂ ਤਿੰਨ ਕੁ ਤਾਂ ਲਿਆ ਹੀ ਕਰੋ ਨਾ, ਦੋ ਤਾਂ ਲਿਆ ਹੀ ਕਰੋ। ਉਹਨਾਂ ਨੂੰ ਤੇਲ ਵਿੱਚ ਪਾ ਕੇ ਰੱਖ ਦਿਓ। ਜਿਹੜਾ ਪਹਿਲਾ ਕੰਘਾ ਉਹ ਤੁਹਾਡਾ ਚੱਲੀ ਜਾਂਦਾ। ਉਹ ਤੇਲ ਵਿੱਚ ਵਾਹਵਾ ਦਿਨ ਪਾ ਕੇ, ਥੋੜ੍ਹਾ ਜਿਹਾ ਤੇਲ ਪਾ ਕੇ ਡੁੱਬ ਜਾਣ ਮਾੜੇ ਜਿਹੇ, ਉਹ ਪੱਕੇ ਹੋ ਜਾਂਦੇ ਨੇ, ਬਹੁਤ ਛੇਤੀ ਪੱਕੇ ਹੋ ਜਾਂਦੇ ਨੇ, ਉਹ ਟੁੱਟਦੇ ਨਹੀਂ ਫਿਰ। ਫਿਰ ਤੁਸੀਂ ਉਹਨਾਂ ਨੂੰ ਵਰਤ ਕੇ ਦੇਖਿਆ ਜੇ। ਤੇ ਇੱਕ ਜਿਹੜੀਆਂ ਕਿਰਪਾਨਾਂ ਨੇ, ਕਈ ਸੰਗਤਾਂ ਵਿੱਚੋਂ ਐਂ ਕਰਦੀਆਂ ਨਾ ਵੀ ਇਸ਼ਨਾਨ ਕਰਨ ਲੱਗੇ ਕਿਰਪਾਨ ਪਾ ਕੇ ਨਹਾਉਂਦੇ ਆ। ਉਹ ਗੁਰੂ ਪਿਆਰੇ, ਇੱਕ ਤਾਂ ਕਿਰਪਾਨ ਦੀ ਨਾ ਉਹ ਸਾਰੀ ਛੋਹ ਖਰਾਬ ਹੋ ਜਾਂਦੀ ਹੈ। ਤੇ ਇਸ਼ਨਾਨ ਕਰਨ ਨੂੰ ਤੁਸੀਂ ਅੱਡ ਕਿਰਪਾਨ ਰੱਖ ਲਿਆ ਕਰੋ। ਕਈ ਡੋਰੀ ਵਾਲੀਆਂ ਪਾ ਲੈਂਦੇ, ਕੋਈ ਗਲ 'ਚ ਪਾਉਣ ਵਾਲੀਆਂ ਨਿੱਕੀਆਂ ਪਾ ਲੈਂਦੇ, ਅੱਡ ਅੱਡ ਸਾਰਿਆਂ ਦੇ ਸਾਈਜ਼ ਹੁੰਦੇ ਆ। ਮੇਰੀ ਡਿਊਟੀ ਜਿਵੇਂ ਲੱਗੀ, ਮੈਂ ਉਵੇਂ ਤੁਹਾਨੂੰ ਦੱਸਦੀ ਪਈ ਹਾਂ। ਤੇ ਜਿਹੜੇ ਕਛਹਿਰੇ ਹੁੰਦੇ ਆ, ਉਹਨਾਂ ਦਾ ਸਸਕਾਰ ਕਰ ਦਿਆ ਕਰੋ ਘਰ ਦੇ ਵਿੱਚ ਹੀ। ਕਛਹਿਰੇ ਤਾਂ ਹੁਣ ਕਿੱਥੇ ਦੇਣ ਜਾਣੇ ਆ, ਕਛਹਿਰਿਆਂ ਦਾ ਸਸਕਾਰ ਕਰ ਦਿਆ ਕਰੋ। ਉਹ ਇਸ ਤਰ੍ਹਾਂ ਹੀ ਕਿਆਰੀਆਂ ਕਿਊਰੀਆਂ 'ਚ ਪਾ ਦਿਆ ਕਰੋ ਪਾਣੀ ਉਹਦਾ। ਤੇ ਇਸੇ ਤਰ੍ਹਾਂ ਗੁਰੂ ਪਿਆਰਿਓ, ਮੇਰੀ ਡਿਊਟੀ ਲੱਗੀ ਹੋਈ ਸੀ, ਹੁਣ ਤਾਂ ਮੈਂ ਰਿਟਾਇਰਮੈਂਟ ਹੋਈ ਵੀ ਹੈ। 15-14 ਸਾਲ ਮੈਂ ਡਿਊਟੀ ਕੀਤੀ ਗੁਰਦੁਆਰਾ ਗੰਗਸਰ ਵਿਖੇ। ਮੇਰੀ ਲਿਟਰੇਚਰ ਤੇ ਡਿਊਟੀ ਸੀ। ਅਸੀਂ ਤਾਂ ਐਂ ਹੀ ਕਰਦੇ ਹੁੰਦੇ ਸੀਗੇ, ਬਹੁਤ ਸਤਿਕਾਰ ਨਾਲ ਰੱਖਦੇ ਸੀਗੇ, ਸਤਿਕਾਰ ਨਾਲ ਫੜੀਦੇ। ਕਈ ਲੋਕੀ ਵਿੱਚ 10-20 ਰੁਪਈਏ ਵੀ ਪਾ ਕੇ ਦੇ ਜਾਂਦੇ ਹੁੰਦੇ ਸੀ। ਫਿਰ ਅਸੀਂ ਕਈ ਵਾਰੀ ਉਹਨਾਂ ਨੂੰ ਕਹਿਣਾ ਵੀ ਜੇ ਤਾਂ ਹੱਥ 'ਚ ਫੜਾਉਂਦੇ ਸੀ ਤਾਂ ਅਸੀਂ ਕਹਿ ਦੇਣਾ ਵੀ ਗੋਲਕ 'ਚ ਪਾ ਦਿਓ, ਤੇ ਜੇ ਉਹਨਾਂ ਦੇ ਵਿੱਚ ਬੰਨੇ ਸੀ ਫਿਰ ਬੰਨੇ ਹੀ ਰਹਿਣ ਦੇਣੇ। ਫਿਰ ਇਸ ਤਰ੍ਹਾਂ ਪਤਾ ਨਹੀਂ ਲੱਗਦਾ ਸੀ ਖੋਲ੍ਹ ਕੇ, ਤੇ ਉਹ ਵੇਖ ਲਈਦਾ ਸੀ ਇੱਕ ਵਾਰੀ ਖੋਲ੍ਹ ਕੇ ਵੀ ਗੁਟਕਾ ਸਾਹਿਬ ਇਹਨੇ ਅੱਡ ਅੱਡ ਕਰਨੀਆਂ ਹੁੰਦੀਆਂ ਇਹ ਚੀਜ਼ਾਂ। ਤੇ ਹੋਰ ਗੁਰੂ ਪਿਆਰਿਓ, ਵੀ ਤੁਸੀਂ ਜੇ ਮੈਂ ਕੁਛ ਗਲਤ ਬੋਲਿਆ ਹੋਵੇਗਾ ਜਾਂ ਅਸੀਂ ਗਲਤ ਤਰੀਕੇ ਨਾਲ ਵੀ ਅਸੀਂ ਸਾਂਭ ਸੰਭਾਲ ਕਰਦੇ ਸੀ, ਤਾਂ ਤੁਸੀਂ ਮੈਨੂੰ ਜ਼ਰੂਰ ਦੱਸਣਾ, ਕਮੈਂਟ ਵਿੱਚ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ। ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ, ਕਮੈਂਟ ਵੀ ਕਰ ਦਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।